ਸਰਨ ਫਤਿਹ ਬਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸਹਿਰ ਸਾਹਿਬਾਨ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ ਸ਼੍ਰੀ ਕਾਲਤਾਕ ਸਾਹਿਬ ਦੇ ਜਥੇਦਾਰ ਗਨੀ ਰਵੀਰ ਸਿੰਘ ਜੀ ਅਤੇ ਜਸਹਿਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਉਹਦੇ ਤੋਂ ਹਟਾਇਆ ਗਿਆ ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਲਤਕ ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਰਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਜਸਰ ਸਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸਿਵਰ ਬਣ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕਾਲਜ ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਔਨਲ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇਕ ਕੌਮਨਿਕਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਸੰਸਥਾਵਾਂ ਨੇ ਚਾਹੇ ਸ਼੍ਰੀ ਕਾਲ ਤਖਸਾਲ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੀਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਤ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਅ ਹੇਠ ਨਾ ਕੰਮ ਕਰਨ ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਭਲਾ ਇਸ ਲਈ ਸਾਰੀ ਸਿੱਖ ਕੌਮ ਇਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸਸਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈਸ ਪਹੁੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਹ ਪਹੁੰਚੀ ਆ ਸੋ ਸਾਰੀ ਹੀ ਸੰਗਤ ਆਪਾਂ ਇਕੱਠ ਹੋਈ ਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸਹਿਰ ਸਾਹਿਬਾਨ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ। ਸ਼੍ਰੀ ਕਲਤਕ ਸਾਹਿਬ ਦੇ ਜਥੇਦਾਰ ਗੰਨੀ ਰਵੀਰ ਸਿੰਘ ਜੀ ਅਤੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਉਹਦੇ ਤੋਂ ਹਟਾਇਆ ਗਿਆ। ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਥੇਸ ਪਹੁੰਚੀ ਆ। ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ। ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਾਲ ਤਕ ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਾਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਜਸਰ ਸਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਰ ਬਣ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕ盟 ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕੌਮ ਨਿਕਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਸੰਸਥਾਵਾਂ ਨੇ ਚਾਹੇ ਸ਼੍ਰੀ ਕਾਲ ਤਖਸਾਲ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੀਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਤ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਇੱਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਅ ਹੇਠ ਨਾ ਕੰਮ ਕਰਨ ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਭਲਾ ਇਸ ਲਈ ਸਾਰੀ ਸਿੱਖ ਕੌਮ ਇੱਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈਸ ਪਹੁੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਸ ਪਹੁੰਚੀ ਆ ਉਹ ਸਾਰੀ ਹੀ ਸੰਗਤ ਆਪਾਂ ਇਕੱਠ ਹੋਈ ਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸੇਰ ਸਾਹਿਬਾਂ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ ਸ਼੍ਰੀ ਕਾਲਤਾਖਬ ਦੇ ਜਥੇਦਾਰ ਗੱਨੀ ਰਵਿਂਦਰ ਸਿੰਘ ਜੀ ਅਤੇ ਜਸੇਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਉਹਦੇ ਤੋਂ ਹਟਾਇਆ ਗਿਆ ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਥੇਸ ਪਹੁੰਚੀ ਆ ਕਿਉਂਕਿ 2 ਦਸੰਬਰ ਨੂੰ ਸ਼੍ਰੀ ਗੁਰਤਕ ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਾਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੇ ਜਸਰ ਸਾਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਰ ਬੌਂਦ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕਦਰ ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕੌਮ ਨੂੰ ਇਕਜੁੱਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਸੰਸਾਵਾਂ ਨੇ ਚਾਹੇ ਸ਼੍ਰੀ ਕਾਟਕ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੀ ਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜੱਜਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਤ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇੱਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਹੇ ਹੇਠ ਨਾ ਕੰਮ ਕਰਨ। ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਪਲਾ ਇਸ ਲਈ ਸਾਰੀ ਸਿੱਖ ਕੌਮ ਇਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸਸਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ। ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈਸ ਪਹੁੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਸ ਪਹੁੰਚੀ ਆ। ਸੋ ਸਾਰੀ ਹੀ ਸੰਗਤ ਆਪਾਂ ਇਕਜੁੱਟ ਹੋਈਏ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸਹਿਰ ਸਾਹਿਬਾਨ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ। ਸ਼੍ਰੀ ਕਾਲਤਾਕ ਸਾਹਿਬ ਦੇ ਜਥੇਦਾਰ ਗਨੀ ਰਵੀਰ ਸਿੰਘ ਜੀ ਅਤੇ ਜਸਹਿਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਉਹਦੇ ਤੋਂ ਹਟਾਇਆ ਗਿਆ। ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ। ਕਿਉਂਕਿ 2 ਦਸੰਬਰ ਮਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਯਾਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੇ ਜਸਰ ਸਾਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਰ ਬੌਂਡ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇੱਕ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕnesset ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਹੌਲ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕਾਮਨਿਕ ਜੁਟ ਹੋਣ ਦੀ ਤਾਜੋ ਸਾਡੀਆਂ ਜਿਹੜੀਆਂ ਇਸ ਸੰਸਥਾਵਾਂ ਨੇ ਚਾਹੇ ਸ਼੍ਰੀ ਗੁਰਦੁਆਰਾ ਪਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੀ ਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਤ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਅ ਹੇਠ ਨਾ ਕੰਮ ਕਰਨ ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਭਲਾ ਇਸ ਲਈ ਸਾਰੀ ਸਿੱਖ ਕੌਮ ਇਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸਸਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈ ਪਹੁੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਸ ਪਹੁੰਚੀ ਆ ਸੋ ਸਾਰੀ ਹੀ ਸੰਗਤ ਆਪਾਂ ਇਕਜੁੱਟ ਹੋਈਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਨ ਫਤਿਹ ਬਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸਹਿਰ ਸਾਹਿਬਾਨ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ ਸ਼੍ਰੀ ਕਾਲਤਾਖਬ ਸਾਹਿਬ ਦੇ ਜਥੇਦਾਰ ਗਨੀ ਰਵੀਰ ਸਿੰਘ ਜੀ ਅਤੇ ਜਸਹਿਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਲਤਕ ਸਾਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਜਸਰ ਸਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸਿਵਰ ਬੋਰਡ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕnesset ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਔਨਲ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕਾਮਨਿਕ ਜੁਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਸੰਸਥਾਵਾਂ ਨੇ ਚਾਹੇ ਸ਼੍ਰੀ ਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੇ ਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਅ ਹੇਠ ਨਾ ਕੰਮ ਕਰਨ ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਭਲਾ ਇਸ ਲਈ ਸਾਰੀ ਸਿੱਖ ਕੌਮ ਇਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸਸਾਵਾਂ ਨੇ ਜਿਹੜੀਆਂ ਇਹ ਮਜਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈਸ ਪਹੁੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਸ ਪਹੁੰਚੀ ਆ ਸੋ ਸਾਰੀ ਹੀ ਸੰਗਤ ਆਪਾਂ ਇਕਜੁੱਟ ਹੋਈਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸਹਿਰ ਸਾਹਿਬਾਂ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ। ਸ਼੍ਰੀ ਕਲਤਕ ਸਾਬ ਦੇ ਜਥੇਦਾਰ ਗਨੀ ਰਵੀਰ ਸਿੰਘ ਜੀ ਅਤੇ ਜਸਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ। ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ। ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ। ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ ਢਾਈ ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਲਤਕ ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਾਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਜਸਰ ਸਾਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਰ ਬਣ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕnesset ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕਾਮੁਨਿਕ ਜੁਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਹਸਾਮਾ ਨੇ ਚਾਹੇ ਸ਼੍ਰੀ ਕਾਲ ਤਖਸਾਲ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੀ ਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਇੱਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਨਿਰਪੱਖ ਫੈਸਲੇ ਲੈਣ ਕਿਸੇ ਦੇ ਦਬਾਅ ਹੇਠ ਨਾ ਕੰਮ ਕਰਨ ਸੋ ਇਹਦੇ ਵਿੱਚ ਹੀ ਸਿੱਖ ਕੌਮ ਦਾ ਭਲਾ ਇਸ ਲਈ ਸਾਰੀ ਸਿੱਖ ਕੌਮ ਇੱਕਜੁੱਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉੱਥੇ ਪਹੁੰਚੀ ਉੱਥੇ ਦਾਸ ਦੇ ਮਨ ਵੀ ਬਹੁਤ ਵੱਡੀ ਥੇਸ ਪਹੁੰਚੀ ਆ ਤੋ ਸਾਰੀ ਹੀ ਸੰਗਤ ਆਪਾਂ ਇਕਜੁੱਟ ਹੋਈਏ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਅੰਤਰਮ ਕਮੇਟੀ ਵੱਲੋਂ ਜੋ ਮੀਟਿੰਗ ਦੇ ਵਿੱਚ ਜਸੇਰ ਸਾਹਿਬਾਂ ਦੇ ਖਿਲਾਫ ਫੈਸਲੇ ਲਏ ਗਏ ਨੇ ਜੋ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਨੇ। ਸ਼੍ਰੀ ਕਾਲਤਾਖਬ ਸਾਹਿਬ ਦੇ ਜਥੇਦਾਰ ਗਨੀ ਰਵੀਰ ਸਿੰਘ ਜੀ ਅਤੇ ਜਸੇਰ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ। ਸੋ ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ ਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਪਹਿਲਾਂ ਦੋਸ਼ ਲਾ ਕੇ ਜਾਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਜਸਰ ਸਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਰ ਬੌਂਡ ਦੇ ਯੋਗ ਨਹੀਂ ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇੱਕ ਖਦਸ਼ਾ ਸੀ ਕਿ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਬਣੀ ਸੀ ਹੁਣ 5 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਕਾਜ਼ਾ ਦੀ ਭਰਤੀ ਲਈ ਬਣਾਈ ਗਈ ਆ ਕਿ ਇਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸੇ ਕਾਮਨਿਕ ਜੁਟ ਹੋਣ ਦੀ ਤਾਂ ਜੋ ਸਾਡੀਆਂ ਜਿਹੜੀਆਂ ਇਸ ਸੰਸਾਧਾਂਾਂ ਨੇ ਚਾਹੇ ਸ਼੍ਰੀ ਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲੀ ਦਲ ਹੈ ਕਿ ਜਿੱਥੇ ਇੱਕ ਪਰਿਵਾਰ ਦਾ ਕਬਜਾ ਜੋ ਉਹਨਾਂ ਨੂੰ ਸੂਟ ਕਰਦਾ ਜੇ ਕੋਈ ਜਸੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ ਜੇ ਨਹੀਂ ਖਿਲਾਫ ਲੈਂਦਾ ਤਾਂ ਉਹਨੂੰ ਹਟਾ ਦਿੱਤਾ ਜਾਂਦਾ ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ ਇਹ ਸੰਸਥਾਵਾਂ ਕੌਮ ਦਾ ਪੱਲਾ ਇਸ ਲਈ ਸਾਰੀ ਸਿੱਖ ਕੌਮ ਇੱਕ ਜੁਟ ਹੋਵੇ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਸਾਡੀਆਂ ਸੰਸਾਵਾਂ ਨੇ ਜਿਹੜੀਆਂ ਇਹ ਮਜ਼ਬੂਤ ਹੋ ਸਕਣ ਸੋ ਅੱਜ ਇਹ ਜਿੱਥੇ ਹਰੇਕ ਸਿੱਖ ਦੇ ਮਨ ਉਠਾਈ ਸਪੰਚੀ ਉੱਥੇ ਦਾਸ ਦੇ ਮਨ ਨੂੰ ਵੀ ਬਹੁਤ ਵੱਡੀ ਥੇਸ ਪਹੁੰਚੀ ਆ ਸੋ ਸਾਰੀ ਹੀ ਸੰਗਤ ਆਪਾਂ ਇੱਕ ਜੁਟ ਹੋਈਏ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ